ਹਾਂਜੀ ਦੋਸਤੋ ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਆਂ ਜੀ ਪਿੰਡ ਰਮਾਣਾ ਭਾਈ ਅਵਤਾਰ ਦੇ ਕੋਲੋਂ ਇੱਕ ਆਪਾਂ ਸੂਣ ਵਾਲੀ ਬੈੜ ਦਿਖਾ ਰਹੇ ਆਂ ਕਦੋਂ ਮਿੱਤਰੋ ਕਿੰਨੇ ਕ ਦਿਨ ਜਿਹੜੇ ਸੂਣ ਦੇ ਵਿੱਚ ਰਹਿੰਦੇ ਨੇ ਉਹਦੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਕਦ ਦਰਮਿਆਨਾ ਹਨਾ ਹਾਂ ਵਜਨ ਚੰਗਾ ਸੂਆ ਕਿਹੜਾ ਹੋ ਬਾਈ ਇਹਦਾ ਇਹਦਾ ਵੀ ਮਾਲਕਾਂ ਨੇ ਦੂਜਾ ਸੂਆ ਦੱਸਿਆ ਠੀਕ ਹੈ ਹਾਂ ਠੰਡੀ ਸੀਲ ਬੜੀ ਹੈ ਠੰਡੀ ਤਾਂ ਤੁਸੀਂ ਐਂ ਕਹਿ ਰਹੋ ਵੀ ਐਂ ਬਹਿ ਜਾ ਐਂ ਬਹਿ ਹਾਂ ਬਹੁਤ ਜ਼ਿਆਦਾ ਠੰਡੀ ਸੀਲਾ ਹਨਾ ਹਾਂ ਕੋਈ ਚੱਕਰ ਵਾਲੀ ਗੱਲ ਹੀ ਨਹੀਂ ਤਾਂ ਕਿੰਨੇ ਕ ਦਿਨ ਲੈ ਜੂਗੀ ਬਸ 2-3 ਕ ਦਿਨ ਹੀ ਗੱਡੂ ਜੀ ਬਸ ਤਿਆਰੀਆਂ ਜੀ ਆ ਹਨਾ ਤਿਆਰੀਆਂ ਜੀ ਆ ਤੋਰੋ ਜੇ ਇੱਕ ਵਾਰੀ ਵਜਣ ਮਿੱਤਰੋ ਚੰਗਾ ਚੰਗੀ ਸਭੀ ਵੀ ਆ ਤੇ ਦੂਜਾ ਸੂਆ ਬਾਈ ਦੇ ਦੱਸਣ ਦੇ ਮੁਤਾਬਕ ਸੂਣਾ ਤੇ ਜਰਸੀ ਆਪਾਂ ਕ੍ਰੋਸ ਕਰ ਸਕਦੇ ਆ ਸਾਹੀਵਾਲ ਤੇ ਜਰਸੀ ਮਿੱਤਰੋ ਕ੍ਰੋਸ ਹੈ ਥਾਂਲੇ ਵੀ ਦੀ ਪੂਰੀ ਮਿੱਤਰੋ ਸਾਫ ਹੈ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ ਪਿੰਡ ਹੈਗਾ ਜੀ ਰਮਾਣਾ ਤੇ ਤਸਵੀਰ ਜੇ ਤਾਂ ਤੇ ਜ਼ਿਲ੍ਹਾ ਹੈਗਾ ਜੀ ਪ੍ਰੀਤਕੋਟ ਜਿਆਦੇ ਸਾਹੀਵਾਲ ਦੇ ਵਿੱਚ ਆ ਰਾਠੀ ਦੇ ਵਿੱਚ ਆ ਤੇ ਥੋੜੀ ਜੀ ਜਰਸੀ ਦੇ ਵਿੱਚ ਆ ਰਾਠੀ ਜੀ ਕਰੋਸ ਮੰਨੋ ਤੁਸੀਂ ਹਾਂ ਸਾਹੀਵਾਲ ਦਾ ਕਰੋ ਹੈਨਾ ਹਾਂ ਹਾਂ ਰੇਟ ਫਿਰ ਕੀ ਕਰਤਾ ਜਿਹਦਾ ਆਪਾਂ ਰੇਟ ਜੀ 55000 ਕਰਾ ਲਓ ਹਾਂ ਬਸ 55000 ਦੀ ਦੇ ਦੇਣ 55 ਦੇਣੀ ਆ ਹਾਂ ਠੀਕ ਆ ਖੰਡੀ ਸਾਗੂ ਸੀਲ ਬਹੁਤ ਆ ਹਾਂ 15 ਲੀਟਰ ਹਾਂ ਦੁੱਧ ਮਾਲਕਾਂ ਨੇ ਆਖਿਆ ਦੇਣਾ ਆ ਸਾਰਾ ਭਰਨਾ ਹੀ ਇਹਨੇ 15 ਲੀਟਰ ਮੱਝਾਂ ਵਾਲਾ ਦੁੱਧ ਮੱਝਾਂ ਵਾਲਾ ਦੁੱਧ ਆ ਹਾਂ ਮੱਝਾਂ ਵਾਲਾ ਦੁੱਧ ਆ ਜੀ ਹਾਂ ਨੰਬਰ ਬੋਲ ਦਿਓ ਜੀ ਆਪਣਾ ਦੁਬਾਰਾ 94643 12138 12138 ਧੰਨਵਾਦ